ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਹਾਥੀ ਦੇ ਦੰਦ ਦਿਖਾਉਣ ਲਈ ਹੋਰ ਤੇ ਖਾਣ ਲਈ ਹੋਰ, ਇਹਦਾ ਮਤਲਬ ਕੀ ਹੈ? ਸਭ ਨੂੰ ਪਤਾ, ਸਭ ਨੂੰ ਪਤਾ। ਕੋਈ ਵੀ ਅਣਜਾਣ ਤੋਂ ਅਣਜਾਣ ਵੀ ਹੈ ਨਾ, ਉਹਨੂੰ ਵੀ ਪਤਾ ਹੈ ਕਿ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ ਦਾ ਮਤਲਬ ਹੈ ਕਿ ਦਿਖਾਵੇ ਦੀਆਂ ਚੀਜ਼ਾਂ ਜ਼ਿਆਦਾ ਚੱਲਦੀਆਂ ਨੇ। ਬਿਲਕੁਲ ਦਿਖਾਵੇ ਦੀਆਂ ਚੀਜ਼ਾਂ ਜ਼ਿਆਦਾ ਚੱਲਦੀਆਂ ਨੇ। ਕੁਝ ਚੀਜ਼ਾਂ ਮਜਬੂਰੀ 'ਚ ਕਰਨੀਆਂ ਪੈਂਦੀਆਂ ਨੇ ਤੇ ਕੁਝ ਮਜਬੂਰੀ 'ਚ ਹੋ ਜਾਂਦੀਆਂ ਨੇ। ਕਈਆਂ ਦੇ ਵਿੱਚ ਅੜਨਾ ਪੈਂਦਾ ਤੇ ਕਈ ਜਗ੍ਹਾ ਤੇ ਅਸੀਂ ਮਜਬੂਰੀ 'ਚ ਅੜ ਜਾਂਦੇ ਹਾਂ। ਤਾਂ ਇਸ ਕਰਕੇ ਕਈ ਵਾਰੀ ਕੁਝ ਚੀਜ਼ਾਂ ਹਾਲਾਤ ਦੇ ਮੁਤਾਬਕ ਨਾ ਚੱਲ ਕੇ, ਉਸ ਤੋਂ ਬਾਹਰ ਚੱਲ ਕੇ ਵੀ ਇਨਸਾਨ ਨੂੰ ਬਹੁਤ ਕੁਝ ਕਰਨਾ ਪੈਂਦਾ। ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਮਨ ਦੀ ਕਰਨੀ ਚਾਹੀਦੀ ਹੈ, ਹਨਾ? ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਹਮੇਸ਼ਾ ਉਹ ਕਰਨਾ ਚਾਹੀਦਾ ਜੋ ਤੁਸੀਂ ਚਾਹੁੰਦੇ ਹੋ, ਪਰ ਆਪਾਂ ਕਰ ਨਹੀਂ ਪਾਉਂਦੇ। ਇਹ ਗੱਲ ਬਿਲਕੁਲ ਸਹੀ ਹੈ ਕਿ ਆਪਾਂ ਕਰ ਨਹੀਂ ਪਾਉਂਦੇ, ਪਰ ਗੱਲ ਇਹ ਹੈ ਕਿ ਰਿਸ਼ਤਾ ਤਾਂ ਉਹਦੇ ਨਾਲ ਹੀ ਰੱਖਣਾ ਚਾਹੀਦਾ ਹੈ ਨਾ ਜਿਹਦੇ ਨਾਲ ਤੁਹਾਨੂੰ ਲੱਗੇ ਕਿ ਕਿਤੇ ਇੱਜ਼ਤ ਮਿਲਦੀ ਹੈ, ਕਿਤੇ ਸਨਮਾਨ ਮਿਲਦਾ ਹੈ, ਕਿਤੇ ਤੁਹਾਡੀ ਗੱਲ ਸੁਣੀ ਜਾਂਦੀ ਆ। ਰੋਟੀ ਤੇ ਹਰ ਕਿਸੇ ਨੂੰ ਮਿਲ ਹੀ ਜਾਣੀ ਹੈ। ਤੇ ਫਿਰ ਆਪਾਂ ਕੀ ਸੋਚ ਲੈਂਦੇ ਆ ਕਿ ਜੇ ਕਿਤੇ ਵਿਗੜ ਗਿਆ ਤੇ ਕੀ ਕਰਾਂਗੇ ਤੇ ਕਿੱਥੇ ਜਾਵਾਂਗੇ। ਯਾਨੀ ਕਿ ਕਹਿਣ ਦਾ ਮਤਲਬ ਕਿ ਉਹਨਾਂ ਕਰਕੇ ਹੀ ਅਸੀਂ ਇਹ ਦੁਨੀਆ 'ਚ ਆਏ ਆ, ਜੇ ਉਹ ਨਾ ਹੁੰਦੇ ਤਾਂ ਅਸੀਂ ਤਾਂ ਰੋਲ ਹੀ ਜਾਂਦੇ। ਗਲਤ ਗੱਲ ਹੈ ਜੀ, ਉਹਨਾਂ ਕਰਕੇ ਥੋੜ੍ਹਾ ਤੁਸੀਂ ਆਏ ਹੋ। ਪਰਮਾਤਮਾ ਨੇ ਹਰ ਕਿਸੇ ਲਈ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਰੱਖਿਆ। ਐਵੇਂ ਹੀ ਕਿਸੇ ਨਾਲ ਚੰਬੜੇ ਰਹੋ ਬਿਨਾਂ ਇੱਜ਼ਤ ਬਿਨਾਂ ਮਾਨ ਤੋਂ, ਐਵੇਂ ਰਿਸ਼ਤੇ ਬਣਾਈ ਜਾਓ। ਭੀੜ ਇਕੱਠੀ ਕਰਨ ਦਾ ਕੀ ਫਾਇਦਾ ਜੇ ਕੋਈ ਇੱਜ਼ਤ ਹੀ ਨਹੀਂ ਕਰਦਾ, ਜੇ ਕੋਈ ਤੁਹਾਡੀ ਗੱਲ ਹੀ ਨਹੀਂ ਸੁਣਦਾ। ਤੇ ਬਸ ਉੱਥੇ ਗੱਲ ਕਰੋ, ਉੱਥੇ ਹੀ ਆਪਣਾ ਰਿਸ਼ਤਾ ਤੇ ਆਪਣਾ ਦਿਲ ਫੋਲੋ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਕੋਈ ਤੁਹਾਡੀ ਇੱਜ਼ਤ ਵੀ ਕਰ ਰਿਹਾ ਤੇ ਤੁਹਾਡੀ ਗੱਲ ਵੀ ਸੁਣ ਰਿਹਾ। ਹੁਣ ਦੂਸਰੀ ਗੱਲ, ਸਭ ਤੋਂ ਜ਼ਰੂਰੀ ਗੱਲ, ਕਹਿੰਦੇ ਗੱਲ ਉੱਥੇ ਹੀ ਕਰਨੀ ਚਾਹੀਦੀ ਹੈ ਜਿੱਥੇ ਮਿਹਣਾ ਨਾ ਮਿਲੇ। ਤੇ ਕਈ ਵਾਰੀ ਅਸੀਂ ਉਹਨਾਂ ਨਾਲ ਵੀ ਢਿੱਡ ਫੋਲ ਲੈਂਦੇ ਆ ਜੋ ਸਾਨੂੰ ਰਿਟਰਨ ਦੇ ਵਿੱਚ ਇੱਕ ਦੀਆਂ ਚਾਰ ਲਾ ਕੇ ਫਿਰ ਵਕਤ ਪੈਣ ਤੇ ਸੁਣਾ ਦਿੰਦੇ ਆ। ਇਹ ਆਮ ਜਿਹੀ ਗੱਲ ਹੈ, ਹਨਾ, ਇਹ ਆਮ ਜਿਹੀ ਗੱਲ ਹੈ। ਤੇ ਇਸੇ ਕਰਕੇ ਹੀ ਕਈ ਵਾਰੀ ਅਸੀਂ ਆਪਣੀ ਪਰਸਨਲ ਗੱਲ ਕਰਨ ਤੋਂ ਵੀ ਆਪਣਿਆਂ ਤੋਂ ਵੀ ਝਿਜਕਦੇ ਹਾਂ। ਆਪਣਿਆਂ ਤੋਂ ਮਤਲਬ ਜਿਹੜੇ ਸਾਡੇ ਆਪਣੇ ਕਲੋਜ਼ ਰਿਸ਼ਤੇ ਹੁੰਦੇ ਆ, ਉਹਨਾਂ ਨੂੰ ਵੀ ਕਈ ਵਾਰੀ ਅਗਲਾ ਕਹਿੰਦਾ ਲੈ ਤੂੰ ਦੱਸਿਆ ਹੀ ਨਹੀਂ, ਤੇ ਦੱਸੀਏ ਤੈਨੂੰ ਕੀ, ਮੁੜ ਕੇ ਤੂੰ ਵਕਤ ਪੈਣ ਤੇ ਸੁਣਾ ਦੇਣਾ, ਲੈ ਉਦੋਂ ਤੇ ਮੈਨੂੰ ਐ ਕਹਿੰਦੇ ਸੀ ਜਾਂ ਕਹਿੰਦੀ ਸੀ। ਤੇ ਇਸ ਕਰਕੇ ਵੀ ਕਈ ਲੋਕ ਆਪਣੇ ਦਿਲ ਦੇ ਭੇਤ ਖੋਲ੍ਹਣ ਤੋਂ ਡਰਦੇ। ਹਰ ਤਰ੍ਹਾਂ ਨਾਲ ਹਰ ਪਾਸੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਕੀਤੀ ਸੀ ਗੱਲ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ। ਇਹਦਾ ਮਤਲਬ ਇਹ ਹੈ ਕਿ ਬਹੁਤ ਜ਼ਿਆਦਾ ਦੁਨੀਆ ਤੁਹਾਨੂੰ ਦਿਖਾਉਂਦੀ ਕੁਛ ਹੋਰ ਹੈ, ਹੁੰਦਾ ਕੁਛ ਹੋਰ ਹੈ, ਜਿੱਦਾਂ ਕਿ ਅੱਜ ਕੱਲ੍ਹ ਚੱਲ ਰਿਹਾ। ਚਲੋ ਡਰਨ ਦੀ ਲੋੜ ਨਹੀਂ ਹੈ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ, ਕੋਈ ਵੱਡੀ ਗੱਲ ਨਹੀਂ ਹੈ। ਨਿਊਜ਼ ਥੋੜ੍ਹੀਆਂ ਜਿਹੀਆਂ ਘੱਟ ਸੁਣੋ ਤਾਂ ਜ਼ਿਆਦਾ ਵਧੀਆ, ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਉੱਚ ਦਾ ਸੂਰਜ ਚੱਲ ਰਿਹਾ, ਉੱਚ ਦਾ ਸੂਰਜ ਹੈ, ਬੁੱਧ ਦੇ ਨਾਲ ਹੈ ਤੇ ਸੂਰਜ ਬੁੱਧ ਦੀ ਯੁਤੀ ਹੈ। ਹਾਂ, ਸ਼ਨੀ ਸ਼ੁੱਕਰ ਰਾਹੂ ਧਰਤੀ ਦੇ ਕਾਰਕ ਨੇ, ਜੋ ਬ੍ਰਹਿਸਪਤ ਦੇ ਖਾਨੇ 'ਚ ਸ਼ੁੱਕਰ ਉੱਚ ਦਾ, ਉਹਦੇ ਨਾਲ ਸ਼ਨੀ ਬ੍ਰਹਿਸਪਤ ਦੇ ਘਰ ਆਇਆ ਹੋਇਆ ਹੈ। ਤੇ ਚੰਦਰ ਕੇਤੂ ਦਾ ਗ੍ਰਹਿਣ ਯੋਗ ਜੋ ਅੱਜ ਬਣਿਆ ਸਾਹਮਣੇ ਤੋਂ ਦਿਖ ਰਿਹਾ। ਮਾਨਸਿਕ ਪਰੇਸ਼ਾਨੀ ਥੋੜੀ ਦੋ ਕੁ ਦਿਨ ਬਣਨ ਵਾਲੀ ਹੈ, ਕੋਈ ਜ਼ਿਆਦਾ ਖਤਰਨਾਕ ਕੁਝ ਨਹੀਂ ਹੋਣ ਵਾਲਾ। ਤੇ ਉਸ ਤੋਂ ਬਾਅਦ ਜਿੱਦਾਂ ਹਾਂ, ਜਿੱਦਾਂ ਦੇਖਿਆ ਜਾਵੇ ਤਾਂ ਅੱਜ ਅੱਠ ਤਰੀਕ ਵੀਰਵਾਰ ਵਾਲੇ ਦਿਨ ਕੰਨਿਆ ਰਾਸ਼ੀ ਵਿੱਚ ਚੰਦਰਮਾ ਚੱਲ ਰਹੇ ਆ। ਕੰਨਿਆ ਰਾਸ਼ੀ 'ਚ ਚੰਦਰਮਾ ਰਹਿਣਗੇ ਤੇ ਰੋਹਿਣੀ ਇਕਾਦਸ਼ੀ ਦਾ ਵਰਤ ਵੀ ਰਹੇਗਾ। ਕੱਲ੍ਹ ਨੂੰ ਵੀ ਕੰਨਿਆ 'ਚ ਤੇ ਉਸ ਤੋਂ ਬਾਅਦ ਪਰਸੋਂ ਦੁਪਹਿਰ ਤੋਂ ਬਾਅਦ ਉਸਨੇ ਚਲੇ ਜਾਣਾ ਹੋਰ ਗਾਹਾਂ ਰਾਸ਼ੀ ਦੇ ਵਿੱਚ। ਤਾਂ ਬਾਰਾਂ ਤਰੀਕ ਨੂੰ ਗਿਆਰਾਂ ਗਿਆਰਾਂ ਤਰੀਕ ਨੂੰ ਜਾਏਗਾ ਤੁਲਾ ਰਾਸ਼ੀ ਵਿੱਚ ਤੇ ਤਾਂ ਹੀ ਬਾਰਾਂ ਤਰੀਕ ਦੀ ਪੂਰਨਮਾਸ਼ੀ ਹੋਏਗੀ। ਚਲੋ, ਇਹ ਮੈਂ ਤੁਹਾਨੂੰ ਇਸ ਕਰਕੇ ਦੱਸਿਆ ਕਿ ਉਦੋਂ ਸੂਰਜ ਦੇ ਸਾਹਮਣੇ ਚੰਦਰ ਆ ਜਾਏਗਾ। ਤਾਂ ਜ਼ਿਆਦਾ ਮੇਰੇ ਮਤਲਬ ਜੇ ਐਸਟ੍ਰੋਲੋਜੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਉੱਚ ਦਾ ਸੂਰਜ ਬੁੱਧ ਜੋ ਹੈ, ਇਹ ਜ਼ਿਆਦਾ ਉੱਚ ਦਾ ਸੂਰਜ ਹਰ ਚੀਜ਼ ਨੂੰ ਬੈਲੈਂਸ ਕਰਨ ਦੇ ਵਿੱਚ ਕਾਰਗਰ ਸਾਬਤ ਹੁੰਦਾ ਹੈ, ਕਿਤੋਂ ਨਾ ਕਿਤੋਂ ਆਰਾਮ ਨਾਲ ਹੱਲ ਮਿਲ ਜਾਂਦਾ ਹੈ। ਇਹ ਜੋ ਜਲਦਬਾਜ਼ੀ ਹੈ, ਇਹ ਕਈ ਵਾਰੀ ਕਈ ਵਾਰੀ ਨੁਕਸਾਨ ਕਰਾ ਜਾਂਦੀ ਹੈ, ਪਰ ਡਰਨ ਦੀ ਗੱਲ ਨਹੀਂ, ਡਰਨ ਦੀ ਬਿਲਕੁਲ ਵੀ ਗੱਲ ਨਹੀਂ ਹੈ। ਐਵੇਂ ਹੀ ਉਦਾਸ ਪਰੇਸ਼ਾਨ ਘੱਟ ਹੋਣਾ ਤੇ ਨਿਊਜ਼ ਘੱਟ ਸੁਣਨੀਆਂ ਨੇ। ਪਹਿਲੀ ਗੱਲ ਵਹਿਮਾਂ 'ਚ ਵਹਿਮ 'ਚ ਮਤਲਬ ਕਿ ਕਿ ਜੋ ਕੋਈ ਆ ਹੋ ਗਿਆ ਜੀ, ਉਹ ਹੋ ਗਿਆ ਜੀ, ਆ ਹੋ ਗਿਆ ਜੀ, ਨਹੀਂ, ਲੌਜਿਕ ਨਾਲ ਚੱਲੋ ਜ਼ਿਆਦਾ ਵਧੀਆ। ਬੀਬੀਸੀ ਨਿਊਜ਼ ਜ਼ਿਆਦਾ ਸੁਣੋ, ਬਾਹਰਲੇ ਨਿਊਜ਼ ਜ਼ਿਆਦਾ ਸੁਣੋ, ਉਹ ਸੈਟਲਾਈਟ ਰਾਹੀਂ ਸਾਨੂੰ ਹਰ ਚੀਜ਼ ਦੀ ਮਤਲਬ ਲੌਜੀਕਲੀ ਪਤਾ ਲੱਗ ਜਾਂਦਾ ਸਾਨੂੰ ਕਿ ਕਿਹੜੀ ਚੀਜ਼ ਕਿੱਥੇ ਆ। ਬਾਕੀ ਤੁਸੀਂ ਬਹੁਤ ਹੀ ਸਮਝਦਾਰ ਹੋ। ਅਸੀਂ ਉਹੀ ਦੇਖਦੇ ਹਾਂ ਜੋ ਸਾਨੂੰ ਦਿਖਾਇਆ ਜਾਂਦਾ ਹੈ, ਅਸੀਂ ਉਹੀ ਸੁਣਦੇ ਹਾਂ ਜੋ ਸਾਨੂੰ ਸੁਣਾਇਆ ਜਾਂਦਾ ਹੈ। ਉਹ ਚੀਜ਼ਾਂ ਦੇਖੋ ਜੋ ਦਿਖਾਈਆਂ ਨਹੀਂ ਜਾ ਰਹੀਆਂ, ਉਹ ਚੀਜ਼ਾਂ ਦੇਖੋ ਜੋ ਸੁਣਾਈਆਂ ਨਹੀਂ ਜਾ ਰਹੀਆਂ। ਐਵੇਂ ਪਰੇਸ਼ਾਨ ਨਾ ਹੋਵੋ, ਸਮਝਦਾਰ ਨੂੰ ਇਸ਼ਾਰਾ ਕਾਫੀ ਹੈ, ਤੁਸੀਂ ਕਾਫੀ ਕੁਝ ਸਮਝ ਗਏ ਹੋ, ਠੀਕ ਹੈ। ਚਲੋ ਆਪਾਂ ਗੱਲ ਕਰਦੇ ਹਾਂ ਅੱਠ ਮਈ ਵੀਹ ਸੌ ਪੱਚੀ ਦਿਨ ਵੀਰਵਾਰ ਦੀ। ਤਿਥੀ ਅੱਜ ਰਹੇਗੀ ਜੀ ਇਕਾਦਸ਼ੀ ਤਿਥੀ ਤੇ ਇਕਾਦਸ਼ੀ ਤਿਥੀ ਦਾ ਪੱਖ ਬਾਰਾਂ ਵੱਜ ਕੇ ਇਕੱਤੀ ਮਿੰਟ ਤੱਕ ਰਹੇਗਾ। ਉੱਤਰਾ ਫਾਲਗੁਨੀ ਨਕਸ਼ਤਰ ਚੱਲੇਗਾ, ਸੂਰਜ ਦਾ ਨਕਸ਼ਤਰ, ਤੇ ਇਸ ਦੇ ਮੁਤਾਬਕ ਜੋ ਚੰਦਰਮਾ ਸੂਰਜ ਦੇ ਨਕਸ਼ਤਰ ਵਿੱਚ ਕੇਤੂ ਨਾਲ ਯੁਤੀ ਬਣਾ ਕੇ ਗ੍ਰਹਿਣ ਯੋਗ ਬਣਿਆ, ਕੀ ਪ੍ਰਭਾਵ ਪਵੇਗਾ ਬਾਰਾਂ ਰਾਸ਼ੀਆਂ ਤੇ, ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਭਦਰਾ ਜੋ ਹੈ ਦੁਪਹਿਰ ਨੂੰ ਸਾਢੇ ਕੁ ਬਾਰਾਂ ਵਜੇ ਤੱਕ ਰਹਿਣ ਵਾਲੀ ਹੈ। ਮੋਹਿਨੀ ਇਕਾਦਸ਼ੀ ਦਾ ਵਰਤ ਕਿਹਾ ਜਾਂਦਾ ਹੈ, ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਹੇਗਾ ਰਾਹੂ ਕਾਲ ਦਾ। ਚਲੋ ਇੱਕ ਆਪਾਂ ਖਬਰ ਤੁਹਾਨੂੰ ਦੇਣੀ ਸੀ ਹੋਰ, ਉਹ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਵੀ ਦੇ ਦਾਂਗੇ ਕਿ ਇੰਡੀਆ ਨਿਊਜ਼ ਤੇ ਆਪਾਂ ਬੈਠ ਰਹੇ ਹਾਂ, ਸ਼ਨੀਵਾਰ ਤੋਂ ਲਾਈਵ ਕਰਾਂਗੇ ਤੇ ਜਿਨ੍ਹਾਂ ਨੇ ਵੀ ਆਪਣੀ ਜਨਮ ਪੱਤਰੀ ਬਾਰੇ ਪੁੱਛਣਾ ਹੈ, ਆਪਾਂ ਤੁਹਾਨੂੰ ਸ਼ੁੱਕਰਵਾਰ ਨੂੰ ਮੈਂ ਟਾਈਮ ਦੱਸੂੰਗੀ ਕਿ ਕਿੰਨੇ ਵਜੇ ਲਾਈਵ ਹੋਏਗਾ। ਸਵੇਰੇ ਹੀ ਹੋਏਗਾ ਅੱਠ, ਸਾਢੇ ਅੱਠ, ਨੌ ਵਜੇ, ਪਰ ਜਦੋਂ ਜਿਸ ਵੀ ਵਜੇ ਹੋਊਗਾ, ਜਿੰਨੇ ਕੁ ਵਜੇ ਵੀ ਹੁੰਦਾ ਹੈ, ਉਹ ਮੈਂ ਤੁਹਾਨੂੰ ਦਿਖਾ ਦੱਸ ਦੂੰਗੀ ਟਾਈਮ, ਤੇ ਉਸ ਟਾਈਮ ਤੇ ਤੁਸੀਂ India news sorry living India sorry living India Punjabi channel ਹੈ, ਲਿਵਿੰਗ ਇੰਡੀਆ ਨਿਊਜ਼ ਚੈਨਲ ਹੈ, ਤੇ ਉਹਦੇ ਤੇ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਇਸ ਟਾਈਮ ਤੇ ਲੀਡਿੰਗ ਇੰਡੀਆ ਬੜੀ ਵਧੀਆ, ਉਹ ਕਹਿੰਦੇ ਆ ਕਿ ਸੱਚਾਈ ਦੀ ਤਾਕਤ ਬਣ ਕੇ ਆ ਰਿਹਾ ਹੈ, ਬੜੀ ਬੜਾ ਅੱਛਾ ਚੈਨਲ ਹੈ। ਔਰ ਦੂਸਰੀ ਗੱਲ ਇਹ ਆ ਕਿ ਜੇ ਦੇਖਿਆ ਜਾਵੇ ਤਾਂ ਪੰਜਾਬ ਵਿੱਚ ਦੂਜੇ ਨੰਬਰ ਤੇ ਉਹ ਚੈਨਲ ਹੈ ਤੇ ਵਧੀਆ ਚੈਨਲ ਤੋਂ ਆਪਾਂ ਨੂੰ ਆਫਰ ਆਈ ਹੈ ਤੇ ਆਪਾਂ ਉੱਥੇ ਹੁਣ ਤੁਹਾਨੂੰ ਰੋਜ਼ ਸਿਤਾਰਿਆਂ ਬਾਰੇ ਵੀ ਦੱਸਾਂਗੇ। ਆਹ ਤੇ ਆਪਾਂ ਵੀਡੀਓ ਤੁਹਾਨੂੰ ਪਾਣੀ ਹੈ ਪਰਸਨਲੀ ਆਪਣੀ ਹੈ ਤੇ ਆਪਣੀ ਘਰ ਦੀ ਗੱਲ ਆ ਤੇ ਆਪਾਂ ਪਰਿਵਾਰਕ ਮੈਂਬਰ ਆ, ਤੇ ਉੱਥੇ ਵੀ ਤੁਸੀਂ ਦੇਖ ਕੇ ਦੇਖ ਸਕਦੇ ਹੋ। ਜਿੱਦਾਂ ਕਈ ਲੋਕ ਕਹਿੰਦੇ ਸੀ ਜੀ ਤੇ ਨਹੀਂ ਆ ਰਹੇ, ਤਾਂ ਜੀ ਵਾਲਿਆਂ ਨੇ ਥੋੜਾ ਟਾਈਮ ਲਾਉਣਾ ਹੈ ਹਜੇ। ਟੈਕਨੀਕਲੀ ਟਾਈਮ ਕਾਹਦਾ, ਜੇ ਤੁਹਾਨੂੰ ਦੱਸੀਏ ਤਾਂ ਉਹਨਾਂ ਦਾ ਮੇਨ ਚੈਨਲ ਦਿੱਲੀ 'ਚ ਹੈ ਤੇ ਆਪਾਂ ਨੂੰ ਦਿੱਲੀ ਜਾਣਾ ਮੁਸ਼ਕਲ ਹੈ, ਹਨਾ। ਤਾਂ ਥੋੜੀ ਇੱਦਾਂ ਦੀ ਪ੍ਰੋਬਲਮ ਆਈ ਕਿ ਤੁਸੀਂ ਉੱਥੇ ਜਾ ਕੇ, ਹਨਾ, ਤਾਂ ਸਮਝਦਾਰ ਹੋ। ਚਲੋ ਆਪਾਂ ਡਿਸਕਸ ਨਹੀਂ ਕਰਦੇ ਉਸ ਬਾਰੇ ਤੇ ਆਪਾਂ ਗੱਲ ਕਰਦੇ ਹਾਂ ਸਿਰਫ ਨਵੀਂ ਚੀਜ਼ ਦੀ, ਨਵੀਂ ਗੱਲ ਦੀ, ਨਵੇਂ ਤਰੀਕੇ ਨਾਲ ਆਪਾਂ ਤੁਹਾਨੂੰ ਨਵੀਆਂ ਜਾਣਕਾਰੀਆਂ ਵੀ ਦਵਾਂਗੇ ਉੱਥੇ, ਠੀਕ ਹੈ। ਤੇ ਹਾਂ, ਮੇਨ ਗੱਲ ਕਿ ਸ਼ਨੀਵਾਰ ਵਾਲੇ ਦਿਨ ਉੱਥੇ ਲਾਈਵ ਹੋਏਗਾ ਤੇ ਉੱਥੇ ਤੁਸੀਂ ਆਪਣੇ ਫੋਨ ਕਰਕੇ ਪੁੱਛ ਸਕਦੇ ਹੋ। ਟਾਈਮ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਦੱਸ ਦੂੰਗੀ ਤੇ ਆਪਾਂ ਤੁਹਾਨੂੰ ਸਟੇਟਸ ਵਗੈਰਾ ਵੀ ਲਾਵਾਂਗੇ, ਪਤਾ ਚੱਲ ਜਾਏਗਾ, ਠੀਕ ਹੈ। ਚਲੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲੌਜੀਕਲੀ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਕਿੱਦਾਂ ਦਾ ਰਹੇਗਾ ਅੱਜ ਦਾ ਦਿਨ। ਚੰਦਰ ਕੇਤੂ ਦਾ ਗ੍ਰਹਿ ਯੋਗ, ਸੂਰਜ ਦਾ ਨਕਸ਼ਤਰ ਮਿੱਤਰ, ਕੌਨਫੀਡੈਂਸ ਆਪਾਂ ਤੁਹਾਨੂੰ ਦੱਸ ਰਹੇ ਹਾਂ ਸੂਰਜ ਬੁੱਧ ਦੀ ਯੁਤੀ ਕਰਕੇ ਬਣਿਆ ਹੀ ਹੋਇਆ ਹੈ। ਨਾਲ ਹੀ ਮਨ ਦਾ ਭਟਕਾ ਥੋੜਾ ਜਿਹਾ ਰਹੇਗਾ। ਸ਼ੁੱਕਰ ਉੱਚ ਦੇ ਕਰਕੇ ਕਪੂਰ ਦੀ ਟਿੱਕੀ ਕੋਲ ਰੱਖ ਲਓ। ਨਕਸ਼ਤਰ ਜੋ ਹੈ ਸੂਰਜ ਦਾ ਹੈ ਤੇ ਥੋੜਾ ਗੁੱਸੇ ਤੇ ਕੰਟਰੋਲ ਰੱਖੋ, ਥੋੜਾ ਬਾਣੀ 'ਚ ਮਿਠਾਸ ਰੱਖੋ। ਜੀਵਨ ਸਾਥੀ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ। ਟੌਰਸ ਬ੍ਰਿਕ ਰਾਸ਼ੀ, ਬ੍ਰਿਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਪੰਜਵੇਂ ਸਥਾਨ ਵਿੱਚ ਚੰਦਰ ਕੇਤੂ ਦਾ ਯੋਗ ਹੈ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸਵੇਰ ਤੋਂ ਮਿਸ਼ਰੀ ਦਾ ਸੇਵਨ ਕਰ ਲਓ, ਚੰਗੀ ਗੱਲ ਹੈ। ਮਾਨਸਿਕ ਪਰੇਸ਼ਾਨੀ ਥੋੜੀ ਜਿਹੀ ਬਣਨ ਵਾਲੀ ਹੈ ਤੁਹਾਡੀ, ਤੇ ਨਾਲ ਕੋਸ਼ਿਸ਼ ਇਹ ਕਰਨੀ ਹੈ ਕਿ ਘਰ ਤੋਂ ਨਿਕਲਦੇ ਸਮੇਂ ਘਰ ਤੋਂ ਨਿਕਲਦੇ ਸਮੇਂ ਪੰਛੀਆਂ ਨੂੰ ਕੁਝ ਨਾ ਕੁਝ ਪਾ ਦਿਓ, ਕੁੱਤੇ ਨੂੰ ਕੁਝ ਨਾ ਕੁਝ ਪਾ ਦਿਓ, ਸਹੀ ਰਹੇਗਾ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਗ੍ਰਹਿਾਂ ਦੇ ਮੁਤਾਬਕ, ਜੋ ਸੂਰਜ ਦਾ ਨਕਸ਼ਤਰ ਹੈ, ਹਿੰਮਤ ਬਣਾ ਕੇ ਰੱਖੋਗੇ ਤੁਸੀਂ, ਹਿੰਮਤ ਵਧੀ ਰਹੇਗੀ। ਕੰਮਕਾਰ ਦੀ ਸਥਿਤੀ ਪਹਿਲਾਂ ਦੀ ਤਰ੍ਹਾਂ ਠੀਕ ਠਾਕ ਜਾਣ ਵਾਲੀ ਹੈ। ਜੋ ਸੂਰਜ ਦੇ ਨਕਸ਼ਤਰ ਲਈ ਪਿਤਾ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ ਤੇ ਨਾਲ ਜ਼ਰੂਰੀ ਹੈ ਕਿ ਤਾਂਬੇ ਦੇ ਗਲਾਸ 'ਚ ਪਾਣੀ ਪੀ ਲਓ ਜਾਂ ਤਾਂਬੇ ਦਾ ਪੈਸਾ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਕੋਲ ਰੱਖੋ, ਪਿੱਤਲ ਜਾਂ ਤਾਂਬੇ ਦਾ ਵਰਤੋਂ ਕਰਨੀ ਸ਼ੁਭਤਾ ਦੇਵੇਗੀ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਕੰਮਕਾਰ ਦੀ ਦਸ਼ਾ ਥੋੜੀ ਸੁਧਰੀ ਤੇ ਨਾਲ ਅੱਛੇ ਲੋਕਾਂ ਨਾਲ ਸੰਬੰਧ 'ਚ ਵੀ ਸੁਧਾਰ ਹੋਇਆ ਤੇ ਉਹਨਾਂ ਦੀ ਵਜ੍ਹਾ ਨਾਲ ਤੁਹਾਡਾ ਕੰਮਕਾਰ ਵੀ ਅੱਗੇ ਚੱਲਿਆ, ਤਾਂ ਸਿਤਾਰੇ ਸ਼ੁਭ ਨੇ, ਚੰਗੇ ਨੇ। ਬਸ ਥੋੜੀ ਸਕਿਨ ਪ੍ਰੋਬਲਮ ਤੋਂ ਬਚੋ, ਥੋੜੀ ਖਾਰਸ਼ ਤੋਂ ਬਚੋ, ਜੇ ਐਦਾਂ ਦੀ ਹੋ ਰਹੀ ਹੈ ਤਾਂ ਦਹੀਂ ਮਲ ਕੇ ਨਹਾ ਲਓ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਦੁੱਧ ਮੱਥੇ ਤੇ ਲਾਓ। ਅੱਜ ਦੇ ਦਿਨ ਇਕਾਦਸ਼ੀ ਦਾ ਇਹ ਤਿਥੀ ਹੈ ਤੇ ਦੁੱਧ ਦਾ ਪੈਕਟ ਤੁਸੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਬੱਚਿਆਂ ਨੂੰ ਫਲ ਦੇਣੇ ਸਭ ਤੋਂ ਸ਼ੁਭ ਨੇ। ਸੂਰਜ ਦਾ ਨਕਸ਼ਤਰ ਹੈ, ਸੂਰਜ ਵਾਂਗੂ ਚਮਕਣਾ ਹੈ ਤਾਂ ਥੋੜੀ ਜਿਹੀ ਭੱਜ ਨੱਠ ਅੱਜ ਜ਼ਿਆਦਾ ਕਰਨੀ ਪੈ ਸਕਦੀ ਆ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਆ, ਥੋੜੀ ਸਿਹਤ ਢਿੱਲੀ, ਥੋੜੀ ਥਕਾਵਟ ਰਹੇਗੀ। ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਾ ਕਰੋ। ਕੋਸ਼ਿਸ਼ ਇਹ ਕਰਨੀ ਹੈ ਕਿ ਕੰਮਾਂ ਕਾਰਾਂ ਦੀ ਸਥਿਤੀ ਸਹੀ ਰਵੇ, ਬੈਲੈਂਸ ਰਵੇ, ਤਾਂ ਇਹਦੇ ਲਈ ਥੋੜਾ ਡਿਸਕਸ਼ਨ ਕਰਨੀ ਚਾਹੀਦੀ ਹੈ ਤੁਹਾਨੂੰ ਆਪਣੇ ਪਰਿਵਾਰ ਦੇ ਨਾਲ ਹਰ ਮੁੱਦੇ ਤੇ, ਹਰ ਗੱਲਬਾਤ ਤੇ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ, ਬਹਿਸਬਾਜ਼ੀ ਤੋਂ ਤੇ ਜ਼ਰੂਰੀ ਬਚਣਾ ਹੈ, ਠੀਕ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਹਿਸਾਬ ਦੇ ਨਾਲ ਜ਼ਿਆਦਾ ਇਨਕਮ ਦੇ ਲਾਲਚ ਵਿੱਚ ਕਿਤੇ ਦਿੱਤਾ ਪੈਸਾ ਫਸ ਸਕਦਾ ਹੈ। ਤਾਂ ਫਾਈਨਾਂਸ ਕਰਦੇ ਹੋ ਜਾਂ ਸ਼ੇਅਰ ਮਾਰਕੀਟ ਦਾ ਕੰਮ ਕਰਦੇ ਹੋ ਤਾਂ ਸੋਚ ਸਮਝ ਕੇ ਥੋੜਾ ਜਿਹਾ ਪੈਸਾ ਇਨਵੈਸਟ ਕਰੋ, ਕਿਸੇ ਨੂੰ ਦਿਓ ਤੇ ਐਵੇਂ ਲਾਲਚ ਵਿੱਚ ਕਿਸੇ ਨੂੰ ਦਿੱਤਾ ਪੈਸਾ ਇਹ ਨਾ ਹੋਵੇ ਕਿ ਆਪਣੇ ਤੋਂ ਵੀ ਜਾਂਦੇ ਰਹੋ, ਤਾਂ ਥੋੜਾ ਜਿਹਾ ਧਿਆਨ ਨਾਲ ਚੱਲਣਾ ਹੈ ਤੇ ਖਿਝਣਾ ਬਿਲਕੁਲ ਨਹੀਂ ਹੈ, ਗੁੱਸਾ ਘੱਟ ਕਰਨਾ ਹੈ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਪਿਤਾ ਨਾਲ ਥੋੜੀ ਹਲੀਮੀ ਨਾਲ ਗੱਲ ਕਰੋ, ਆਰਾਮ ਨਾਲ ਗੱਲ ਕਰੋ, ਬਹਿਸਬਾਜ਼ੀ ਤੋਂ ਬਚੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਸਿਤਾਰੇ ਬਹੁਤ ਅੱਛੇ, ਕੌਨਫੀਡੈਂਸ ਬਣੇਗਾ, ਸ਼ਾਪਿੰਗ ਕਰੋਗੇ ਤੁਸੀਂ, ਘੁੰਮਣ ਫਿਰਨ ਦਾ ਮਨ ਹੈ ਤਾਂ ਕਿਤੇ ਜਾ ਸਕਦੇ ਹੋ। ਲੱਤਾਂ ਪੈਰਾਂ 'ਚ ਥੋੜਾ ਜਿਹਾ ਦਰਦ, ਬੈਕ ਪੇਨ ਥੋੜੀ ਜਿਹੀ ਰਹਿ ਸਕਦੀ ਆ ਤੁਹਾਨੂੰ, ਤਾਂ ਉਹਦੇ ਲਈ ਮਾਂ ਮਾਂ ਦੇ ਆਪਣੇ ਸਿਰ ਤੇ ਹੱਥ ਰਖਾਓ, ਦੁੱਧ ਮੱਥੇ ਤੇ ਲਾਓ ਤੇ ਅਗਰ ਮਾਂ ਦੀ ਥੋੜੀ ਜੋੜਾਂ 'ਚ ਦਰਦ ਉਹਨਾਂ ਦੇ ਵੀ ਹੋ ਰਿਹਾ ਹੈ ਤਾਂ ਤੁਸੀਂ ਚੰਦਰ ਨੂੰ ਸ਼ੁਭ ਕਰਨ ਲਈ ਚਾਂਦੀ ਵੀ ਆਪਣੇ ਕੋਲ ਰੱਖ ਸਕਦੇ ਹੋ, ਠੀਕ ਹੈ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ, ਦਿਨ ਲੰਘ ਗਿਆ, ਸ਼ਾਮ ਨੂੰ ਹੋਈ ਪਰੇਸ਼ਾਨੀ ਕਿ ਇੰਨੀ ਭੱਜ ਨੱਠ ਕੀਤੀ, ਇੰਨਾ ਕੁਝ ਕੀਤਾ ਤੇ ਬਣਿਆ ਕੱਖ ਵੀ ਨਹੀਂ। ਕਈ ਵਾਰੀ ਇਦਾਂ ਦੇ ਸਿਚੁਏਸ਼ਨ ਹਾਲਾਤ ਹੋ ਜਾਂਦੇ ਆ ਕਿ ਸੋਚਦੇ ਅਸੀਂ ਹੋਰ ਕੁਝ ਹੁੰਦੇ ਆ ਤੇ ਹੋ ਕੁਝ ਹੋਰ ਜਾਂਦਾ ਹੈ। ਚਲੋ ਕੋਈ ਨਹੀਂ, ਸੂਰਜ ਦਾ ਨਕਸ਼ਤਰ ਮਿੱਤਰ ਹੈ, ਵਿਦੇਸ਼ ਜਾਣ ਵਾਲਿਆਂ ਨੂੰ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਆ, ਕਿਤੋਂ ਨਾ ਕਿਤੋਂ ਰਿਲੈਕਸ ਮਿਲੇਗੀ ਤੇ ਕੰਮ ਹੋਣ ਦੀ ਆਸ ਜੀ ਬਣੀ ਰਹੇਗੀ। ਚਲੋ ਆਸ ਜ਼ਰੂਰੀ ਹੈ, ਪਰ ਥੋੜੀ ਜਿਹੀ ਹਾਜ਼ਮੇ ਦੀ ਪ੍ਰੋਬਲਮ ਤੰਗ ਕਰ ਰਹੀ ਹੋਵੇ ਤਾਂ ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਨੂੰ ਮਿਲੀ ਥੋੜੀ ਜਿਹੀ ਰਿਲੈਕਸ ਔਰ ਕੰਮ ਕਾਰ ਲਈ ਸਿਤਾਰੇ ਤੁਹਾਡੇ ਚੰਗੇ, ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਫਿਰ ਵੀ ਸਰਕਾਰੀ ਤੌਰ ਤੇ ਕਿਸੇ ਬੰਦੇ ਤੇ ਭਰੋਸਾ ਕਰਨਾ ਨੁਕਸਾਨ ਕਰਵਾਏਗਾ, ਹਨਾ। ਪਤਾਸੇ ਦਾ ਸੇਵਨ ਕਰੋ ਤੇ ਪਤਾਸੇ ਲੈ ਕੇ ਜਲ ਪ੍ਰਵਾਹ ਕਰ ਦਿਓ ਦੋ ਚਾਰ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਨੂੰ ਵਾਲਿਆਂ ਦੇ ਲਈ ਥੋੜੀ ਜਿਹੀ ਪਰੇਸ਼ਾਨੀ ਵਾਲਾ ਦਿਨ, ਉਦਾਸੀ ਥੋੜੀ ਜਿਹੀ ਰਹੇਗੀ, ਕਲਪਾਹਟ ਥੋੜੀ ਜਿਹੀ ਰਹੇਗੀ। ਪਰਿਵਾਰਕ ਤੌਰ ਤੇ ਹੋਈਆਂ ਗੱਲਾਂ ਦਿਲ ਤੇ ਘਰ ਕਰ ਸਕਦੀਆਂ ਨੇ ਕਿ ਕਿਸੇ ਨੇ ਆਹ ਕਰ ਦਿੱਤਾ, ਕਿਸੇ ਨੇ ਉਹ ਕਹਿ ਦਿੱਤਾ, ਹਨਾ। ਤਾਂ ਚਲੋ ਥੋੜਾ ਜਿਹਾ ਰਿਲੈਕਸ ਰਹੋ, ਮੈਡੀਟੇਸ਼ਨ ਕਰੋ, ਦਹੀਂ ਮੱਥੇ ਤੇ ਲਾਓ ਤੇ ਦਹੀਂ ਲੈ ਕੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਦੂਜੀ ਗੱਲ, ਸੂਰਜ ਦਾ ਨਕਸ਼ਤਰ ਹੈ, ਸੂਰਜ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ। ਹਰ ਤਰ੍ਹਾਂ ਦੇ ਕੇਸ ਤੋਂ, ਹਰ ਤਰ੍ਹਾਂ ਦੇ ਲੜਾਈ ਝਗੜੇ ਤੋਂ ਦੂਰੀ ਹੀ ਰੱਖੋ, ਨਸ਼ਾ ਤਾਂ ਬਿਲਕੁਲ ਵੀ ਨਾ ਕਰੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਧਨ ਬਿਜ਼ਨਸ ਲਈ ਅੱਜ ਦਾ ਦਿਨ ਅੱਛਾ, ਪੈਸਾ ਆ ਜਾਏਗਾ ਕਿਤੋਂ ਨਾ ਕਿਤੋਂ, ਰਿਲੈਕਸ ਮਿਲੇਗੀ ਪੈਸੇ ਨੂੰ ਲੈ ਕੇ ਤੇ ਜੋ ਵੀ ਤੁਸੀਂ ਕੋਈ ਡੀਲ ਕਰਨੀ ਸੀ, ਕੋਈ ਕੰਮ ਰੁਕਿਆ ਸੀ ਤਾਂ ਉਹ ਤੁਹਾਡਾ ਹੁਣ ਚੱਲ ਪਏਗਾ। ਤੇ ਸੂਰਜ ਬੁੱਧ ਦੀ ਜੋਤੀ ਦੂਸਰੇ ਸਥਾਨ ਵਿੱਚ ਹੈ ਤੇ ਤੁਹਾਡੀ ਸਲਾਹ ਵੀ ਲਈ ਜਾਏਗੀ। ਪਰਿਵਾਰ ਵਿੱਚ ਕੁਝ ਕਲੇਸ਼ ਕੁਝ ਵਧਿਆ ਸੀ, ਕਿਸੇ ਨਾਲ ਮਨ ਮੁਟਾਵ ਹੋਇਆ ਸੀ ਤਾਂ ਉਹ ਵੀ ਹੁਣ ਠੀਕ ਹੋਣ ਦੇ ਹਾਲਾਤ ਬਣਨਗੇ, ਠੀਕ ਹੈ।
ਤਾਂ ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰਕੇ ਐਨਰਜੀ ਨੂੰ ਪਰਿਵਾਰਕ ਤੌਰ ਤੇ ਗ੍ਰਹਿਾਂ ਮੁਤਾਬਕ ਚੱਲ ਕੇ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗੀ, ਬਦਲਦਾ ਕੁਝ ਨਹੀਂ ਹੈ, ਬਦਲਣਾ ਸਿਰਫ ਤੁਸੀਂ ਆਪਣੇ ਆਪ ਨੂੰ ਹੈ, ਹਾਲਾਤ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ, ਸਥਿਤੀਆਂ ਦੇ ਮੁਤਾਬਕ। ਤਾਂ ਸਿਤਾਰੇ ਤੁਹਾਡੇ ਸਮਝੋ ਪੂਰੀ ਤਰ੍ਹਾਂ ਨਾਲ ਦੇ ਜਾਣਗੇ ਤੁਹਾਡਾ ਸਾਥ। ਓਕੇ, ਇਕਾਦਸ਼ੀ ਤੇ ਚੌਲ ਨਹੀਂ ਖਾਣੇ ਚਾਹੀਦੇ, ਬਿਲਕੁਲ ਇਹਦਾ ਕੋਈ ਵੈਸੇ ਲੌਜੀਕ ਨਹੀਂ ਹੈ। ਕਿਸੇ ਨੇ ਭਦਰਾ ਬਾਰੇ ਵੀ ਪੁੱਛਿਆ ਸੀ, ਤਾਂ ਭਦਰਾ ਜੋ ਤਿਥੀਆਂ ਤੇ ਸਥਿਤੀਆਂ ਮੁਤਾਬਕ ਬਣਦੀ ਹੈ ਉਹ ਭਦਰਾ ਹੁੰਦੀ ਹੈ। ਤੇ ਸਿਹਤ ਜੋੜਾਂ 'ਚ ਦਰਦ ਬਾਰੇ ਆਪਾਂ ਤੁਹਾਨੂੰ ਕੱਲ੍ਹ ਦੱਸ ਦਿੱਤਾ ਸੀ ਕਿ ਕੇਤੂ ਦੇ ਉਹ ਦਰਦ ਨੇ, ਕੁਛ ਨੇ ਗਿੱਟਿਆਂ 'ਚ ਪੈਰਾਂ 'ਚ ਦਰਦ ਜਾਂ ਕੰਮਕਾਰ ਦੀ ਸਥਿਤੀ ਸਹੀ ਨਾ ਹੁੰਦੀ ਹੋਵੇ, ਜਾਂ ਅੱਜ ਕੱਲ੍ਹ ਵਿਦੇਸ਼ 'ਚ ਬੱਚਿਆਂ ਨੂੰ ਕੰਮ ਬਹੁਤ ਘੱਟ ਮਿਲ ਰਿਹਾ। ਦੇਖੋ, ਉਪਾਅ ਕਰਨ ਨਾਲ ਕੰਮ ਨਹੀਂ ਵੱਧ ਜਾਣਾ, ਪਰ ਆਪਣੇ ਗ੍ਰਹਿ ਥੋੜ੍ਹੇ ਜਿਹੇ ਸਹੀ ਹੋ ਜਾਣੇ ਆ, ਮਨੋਬਲ ਵੱਧ ਜਾਏਗਾ, ਡਿਪਰੈਸ਼ਨ ਦੇ ਹਾਲਾਤ ਘਟਣਗੇ। ਥੋੜ੍ਹੇ ਜਿਹਾ ਗੁੜ ਤੇ ਥੋੜ੍ਹੀ ਜਿਹੀ ਚਨੇ ਦੀ ਦਾਲ ਮਿਕਸ ਕਰਕੇ, ਥੋੜ੍ਹਾ ਜਿਹਾ ਗੁੜ ਤੇ ਥੋੜ੍ਹੀ ਜਿਹੀ ਚਨੇ ਦੀ ਦਾਲ ਮਿਕਸ ਕਰਕੇ ਬਾਹਰ ਕਿਸੇ ਪੰਛੀਆਂ ਨੂੰ, ਪੰਛੀ ਬੁੱਧ ਦੇ ਆ, ਬੁੱਧ ਕੰਮਕਾਰ ਦਾ ਕਾਰਕ ਹੈ ਨਾ, ਬੁੱਧ ਸਾਡੇ ਦਿਮਾਗ ਤੋਂ ਕਿਸ ਚੀਜ਼ ਤੋਂ ਕਿਵੇਂ ਫਾਇਦਾ ਲੈਣਾ ਉਹਦਾ ਕਾਰਕ ਹੈ। ਬ੍ਰਹਿਸਪਤ ਜੋ ਹੈ ਤੇ ਸੂਰਜ ਜੋ ਹੈ ਇਹ ਸਾਨੂੰ ਮਿਹਨਤ ਦੇ ਕਾਰਕ ਨੇ, ਤੇ ਮਤਲਬ ਜਿੱਥੇ ਅਸੀਂ ਨੌਕਰੀ ਕਰਦੇ ਹਾਂ, ਨੌਕਰੀ ਮਤਲਬ ਸਰਕਾਰ ਦੀ ਕਰਦੇ ਹਾਂ ਚਾਹੇ ਗੈਰ ਸਰਕਾਰੀ ਦੀ, ਸੂਰਜ ਤੇ ਬ੍ਰਹਿਸਪਤੀ ਦਾ। ਤਾਂ ਇਹ ਤਿੰਨੋਂ ਚੀਜ਼, ਦੋਨੋਂ ਚੀਜ਼ਾਂ ਤੁਸੀਂ ਮਿਕਸ ਕਰਕੇ ਪੰਛੀਆਂ ਨੂੰ ਪਾ ਸਕਦੇ ਹੋ, ਜਾਂ ਮੁੱਠੀ ਕੁ ਚੀਜ਼ ਇਹ ਜਲ ਪ੍ਰਵਾਹ ਕਰੋ ਲਗਾਤਾਰ। ਕੰਮਕਾਰ ਕਿਤੋਂ ਨਾ ਕਿਤੋਂ ਤੁਹਾਨੂੰ ਜੋ ਜ਼ਿਆਦਾ ਅਪਲਾਈ ਕਰਨ ਦੂਜੇ ਨੂੰ ਮਿਲ ਜਾਂਦਾ, ਸਾਨੂੰ ਨਹੀਂ ਮਿਲਦਾ, ਤਾਂ ਮਿਲ ਜਾਏਗਾ। ਠੀਕ ਹੈ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਆਪਾਂ ਤੁਹਾਨੂੰ ਦੱਸਿਆ ਕਿ ਲਿਵਿੰਗ ਇੰਡੀਆ ਤੇ ਆਪਾਂ ਆ ਰਹੇ ਹਾਂ ਸੈਟਰਡੇ ਤੋਂ, ਸ਼ਨੀਵਾਰ ਨੂੰ ਲਾਈਵ ਕਰਾਂਗੇ। ਉੱਥੇ ਤੁਸੀਂ ਆਪਣੇ ਜਨਮ ਤਰੀਕ ਟਾਈਮ ਦੱਸ ਕੇ ਮੈਨੂੰ ਪੁੱਛ ਸਕਦੇ ਹੋ ਤੇ ਗੱਲਬਾਤ ਕਰ ਸਕਦੇ ਹੋ। ਸਿੱਧੀ ਗੱਲ ਹੋਏਗੀ, ਕੋਈ ਗੱਲਬਾਤ ਵਾਲੀ ਪਰੇਸ਼ਾਨੀ ਨਹੀਂ ਹੈ, ਸਿੱਧਾ ਤੁਸੀਂ ਫੋਨ ਲਿਆ ਜਾਏਗਾ ਤੇ ਗੱਲਬਾਤ ਕਰਾਂਗੇ ਆਪਾਂ। ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ। ਵੈਸੇ ਹਰ ਰੋਜ਼ ਵੀਡੀਓ ਤੇ ਤੁਹਾਨੂੰ ਪਾਉਂਦੇ ਹੀ ਆ, ਆਪਾਂ ਆਪਣੀ ਅਲੱਗ ਤੋਂ ਗੱਲਬਾਤ ਇੱਦਾਂ ਜਾਰੀ ਰੱਖਾਂਗੇ। ਸਤਿ ਸ਼੍ਰੀ ਅਕਾਲ।